ਹਾਂਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਜਿਹੜੀ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ, ਉਹ ਹੈ ਗਰਮੀਆਂ ਦੇ ਵਿੱਚ ਸਰੀਰ ਨੂੰ ਠੰਡਕ ਦੇਣ ਵਾਸਤੇ। ਇਸ ਤੋਂ ਪਹਿਲਾਂ ਕਿ ਆਪਾਂ ਉਹਦੇ ਬਾਰੇ ਡਿਟੇਲ ਦੇ ਵਿੱਚ ਗੱਲ ਕਰੀਏ, ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਦੇਖ ਲੈਣਾ, ਸੁਣ ਲੈਣਾ, ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇੱਕ ਬੇਨਤੀ ਹੋਰ ਹੈ, ਵੀਡੀਓ ਨੂੰ ਦੇਖਣ ਤੋਂ ਬਾਅਦ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਆਪ ਜੀ ਦੇ ਦਿਲੋਂ ਧੰਨਵਾਦੀ ਹੋਵਾਂਗੇ। ਹਾਂਜੀ, ਜਿਹੜੀ ਵੀਡੀਓ ਆਪਣੀ ਹੈ, ਜਿਵੇਂ ਕਿ ਹੁਣ ਆਪਣੇ ਮਈ ਮਹੀਨੇ ਦੇ ਮਗਰਲੇ ਹਫ਼ਤੇ ਦੇ ਵਿੱਚ ਕਿੰਨੀ ਸਿਖਰਾਂ 'ਤੇ ਗਰਮੀ ਪੈ ਰਹੀ ਹੈ, ਟੈਂਪਰੇਚਰ ਇਕਤਾਲੀ ਬਿਆਲੀ ਡਿਗਰੀ ਹੋ ਰਿਹਾ। ਹਰ ਵਿਅਕਤੀ ਜਿਹੜਾ ਹੀਟ ਤੋਂ ਪਰੇਸ਼ਾਨ ਹੈ, ਧੁੱਪ ਤੋਂ ਪਰੇਸ਼ਾਨ ਹੈ, ਅਤੇ ਇਸ ਮੌਸਮ ਦੇ ਵਿੱਚ ਕੁਝ ਅਜਿਹੀਆਂ ਚੀਜ਼ਾਂ ਖਾਧੀਆਂ ਜਾਣ ਜਿਹੜੀਆਂ ਸਰੀਰ ਨੂੰ ਠੰਡਕ ਦੇਣ ਅਤੇ ਸਿਹਤ ਵੀ ਠੀਕ ਰਹੇ, ਤਾਂ ਉਹ ਹੈ ਆਪਾਂ ਲੈ ਕੇ ਆਏ ਇੱਕ ਡਰਿੰਕ। ਇੱਕ ਅਜਿਹਾ ਆਹਾਰ ਹੈ, ਡਰਿੰਕ ਹੈ, ਜਿਹਦੀ ਤਾਸੀਰ ਠੰਡੀ ਹੁੰਦੀ ਹੈ। ਇਹਦੇ ਵਿੱਚ ਭਰਪੂਰ ਮਾਤਰਾ 'ਚ ਪ੍ਰੋਟੀਨ, ਫੋਲਿਕ ਐਸਿਡ ਅਤੇ ਪੌਸ਼ਟਿਕ ਤੱਤ ਮੌਜੂਦ ਹੁੰਦੇ ਆ। ਜਿਵੇਂ ਇਹਦੇ ਵਿੱਚ ਸੌ ਗ੍ਰਾਮ ਦੇ ਵਿੱਚ ਸੱਤਰ ਕੈਲਰੀ, ਪੈਂਤੀ ਗ੍ਰਾਮ ਕਾਰਬੋਹਾਈਡਰੇਟ, ਤੀਹ ਗ੍ਰਾਮ ਫਾਈਬਰ, ਪੰਜ ਗ੍ਰਾਮ ਹਾਈਡਰੇਟ ਤਰਲਤਾ, ਜ਼ੀਰੋ ਗ੍ਰਾਮ ਚਰਬੀ ਅਤੇ ਨੌ ਗ੍ਰਾਮ ਸੋਡੀਅਮ ਪਾਇਆ ਜਾਂਦਾ। ਜਿਸ ਚੀਜ਼ ਦੀ ਵਸਤੂ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਹੈ Gond Katira. Gond Katira ਜਿਹੜਾ ਇਹ ਗਰਮੀਆਂ ਦੇ ਵਿੱਚ ਹੀ ਵਰਤੋਂ ਦੇ ਵਿੱਚ ਲਿਆਂਦਾ ਜਾਂਦਾ ਹੈ। ਸਰਦੀ ਦੇ ਵਿੱਚ ਇਹਦੀ ਵਰਤੋਂ ਕਰਨੀ ਜਿਹੜੀ ਠੀਕ ਨਹੀਂ ਮੰਨੀ ਜਾਂਦੀ। ਗੂੰਦ ਕਤੀਰੇ ਨਾਲ ਸਰੀਰ 'ਚ ਐਨਰਜੀ ਬਣੀ ਰਹਿੰਦੀ ਹੈ, ਯੂਰਨ ਦੇ ਵਿੱਚ ਹੋਣ ਵਾਲੀ ਜਲਨ, ਇਨਫੈਕਸ਼ਨ ਵੀ ਠੀਕ ਹੋ ਜਾਂਦੀ ਹੈ। ਅੱਜ ਆਪਾਂ ਤੁਹਾਨੂੰ ਰੋਜ਼ਾਨਾ ਗੂੰਦ ਕਤੀਰਾ ਖਾਣ ਨਾਲ ਸਰੀਰ ਨੂੰ ਹੋਣ ਵਾਲੇ ਫਾਇਦਿਆਂ ਬਾਰੇ ਦੱਸਣ ਜਾ ਰਹੇ ਹਾਂ। ਆਓ ਜਾਣਦੇ ਹਾਂ ਆਪਾਂ ਇਹਨਾਂ ਦੇ ਫਾਇਦਿਆਂ ਬਾਰੇ। ਕਮਜ਼ੋਰੀ ਅਤੇ ਥਕਾਵਟ ਦੇ ਵਿੱਚ ਇਹ ਇੰਸਟੈਂਟ ਐਨਰਜੀ ਦਿੰਦਾ ਹੈ। ਜੇਕਰ ਹਰ ਰੋਜ਼ ਸਵੇਰੇ ਅੱਧਾ ਗਲਾਸ ਦੁੱਧ 'ਚ ਗੂੰਦ ਕਤੀਰਾ ਅਤੇ ਮਿਸ਼ਰੀ ਪਾ ਕੇ ਪੀਤਾ ਜਾਵੇ ਤਾਂ ਇਹਦੇ ਨਾਲ ਕਮਜ਼ੋਰੀ ਅਤੇ ਥਕਾਵਟ ਦੂਰ ਹੁੰਦੀ ਹੈ। ਇਸ ਦੀ ਵਰਤੋਂ ਕਰਨ ਤੋਂ ਪਹਿਲਾਂ ਇਸ ਨੂੰ ਰਾਤ ਸਮੇਂ ਪਾਣੀ ਦੇ ਵਿੱਚ ਭਿਉਂ ਦੇਣਾ ਚਾਹੀਦਾ ਹੈ, ਖਾਸ ਕਰਕੇ ਕੱਚ ਦੇ ਬਰਤਨ ਦੇ ਵਿੱਚ, ਅਤੇ ਨਹੀਂ ਤਾਂ ਸਭ ਤੋਂ ਵਧੀਆ ਮਿੱਟੀ ਦੇ ਕੁੱਜੇ ਦੇ ਵਿੱਚ ਜਾਂ ਮਿੱਟੀ ਦੇ ਬਰਤਨ ਦੇ ਵਿੱਚ। ਅਤੇ ਸੁਬਹ ਨੂੰ ਆਪਾਂ ਇੱਕ ਗਲਾਸ ਦੁੱਧ ਦੇ ਵਿੱਚ ਦੋ ਵੱਡੇ ਚਮਚ ਮਿਲਾ ਕੇ ਆਪਾਂ ਇਹਨੂੰ ਸੇਵਨ ਕਰ ਸਕਦੇ ਹਾਂ। ਗਰਮੀਆਂ ਦੇ ਵਿੱਚ ਇੱਕ ਪਸੀਨਾ ਬਹੁਤ ਜ਼ਿਆਦਾ ਆਉਂਦਾ ਹੈ ਅਤੇ ਪਸੀਨੇ ਕਰਕੇ ਬੰਦਾ ਬਹੁਤ ਪਰੇਸ਼ਾਨ ਹੁੰਦਾ। ਜਿਹਨਾਂ ਨੂੰ ਪਸੀਨਾ ਜ਼ਿਆਦਾ ਆਉਂਦਾ, ਉਹਨਾਂ ਨੂੰ ਗੂੰਦ ਕਤੀਰੇ ਦੀ ਵਰਤੋਂ ਕਰਨੀ ਚਾਹੀਦੀ ਹੈ। ਇਹਦੇ ਨਾਲ ਜਿਹੜੀ ਹੈਗੀ ਪਸੀਨਾ ਰੁਕਦਾ ਤਾਂ ਨਹੀਂ, ਪਰ ਉਹਦੀ ਜਿਹੜੀ ਹੈਗੀ ਪਰੇਸ਼ਾਨੀ ਘੱਟ ਜਾਂਦੀ ਹੈ। ਇੱਕ ਗਰਮੀਆਂ ਦੇ ਵਿੱਚ ਆਮ ਹੀ ਲੂ ਲੱਗ ਜਾਂਦੀ ਹੈ, ਤੇਜ਼ ਗਰਮ ਹਵਾਵਾਂ ਚੱਲਦੀਆਂ ਜਦੋਂ। ਪਹਿਲੀ ਗੱਲ ਤਾਂ ਆਪਾਂ ਨੂੰ ਤਪਦੀ ਗਰਮੀ 'ਚ ਬਾਹਰ ਨਹੀਂ ਨਿਕਲਣਾ ਚਾਹੀਦਾ ਘਰ ਤੋਂ ਬਾਹਰ। ਜੇਕਰ ਜਾਣਾ ਪੈਂਦਾ ਤਾਂ ਸਿਰ ਵਗੈਰਾ ਕਵਰ ਕਰਕੇ ਢੱਕ ਕੇ ਲੈ ਕੇ ਜਾਣਾ ਚਾਹੀਦਾ, ਕਿਉਂਕਿ ਲੂ ਲੱਗਣ ਦਾ ਡਰ ਰਹਿੰਦਾ। ਫਿਰ ਵੀ ਜੇਕਰ ਜ਼ਿਆਦਾ ਗਰਮੀ ਮਹਿਸੂਸ ਹੋਵੇ ਤਾਂ ਗੂੰਦ ਕਤੀਰਾ ਸਵੇਰੇ ਅਤੇ ਸ਼ਾਮ ਨੂੰ ਦੁੱਧ ਜਾਂ ਸ਼ਰਬਤ ਦੇ ਵਿੱਚ ਮਿਲਾ ਕੇ ਪੀਤਾ ਜਾ ਸਕਦਾ। ਦੁੱਧ ਜਾਂ ਸ਼ਰਬਤ ਦੇ ਵਿੱਚ ਮਿਲਾ ਕੇ ਪੀਣ ਨਾਲ ਇਹ ਜਿਹੜਾ ਹੈਗਾ ਲੂ ਤੋਂ ਬਚਾਅ ਕਰਦਾ, ਸਰੀਰ ਨੂੰ ਹਾਈਡਰੇਟ ਕਰਦਾ। ਇੱਕ ਇਹਦੀ ਹੋਰ ਖਾਸੀਅਤ ਹੈ, ਜਦੋਂ ਇਹਨੂੰ ਪਾਣੀ ਦੇ ਵਿੱਚ ਭਿਉਂ ਜਾਂਦੇ ਆਪਾਂ ਤਾਂ ਇਹ ਜੈਲੀ ਟਾਈਪ ਬਣ ਜਾਂਦਾ। ਇਹਦਾ ਆਪਦਾ ਕੋਈ ਰੰਗ ਨਹੀਂ ਹੁੰਦਾ, ਸੁਗੰਧ ਨਹੀਂ ਹੁੰਦੀ ਅਤੇ ਨਾ ਹੀ ਇਹਦਾ ਕੋਈ ਟੇਸਟ ਹੁੰਦਾ।
ਆਮ ਜਿਹੇ ਡਰਿੰਕ ਬਾਜ਼ਾਰਾਂ ਦੇ ਵਿੱਚ ਮਿਲ ਜਾਂਦੇ, ਗੂੰਦ ਕਤੀਰਾ ਵਗੈਰਾ ਪਾ ਕੇ ਸ਼ਿਕੰਜਵੀ ਵਗੈਰਾ ਬਣਾ ਕੇ ਦਿੰਦੇ ਆ। ਚਾਹ ਦੇ ਨਾਲ ਤਾਂ ਕਿਤੇ ਬਿਹਤਰ ਗਰਮੀਆਂ ਦੇ ਵਿੱਚ ਇਹਦਾ ਸੇਵਨ ਕਰ ਲੈਣਾ ਚਾਹੀਦਾ। ਜੇਕਰ ਤੁਹਾਡੇ ਹੱਥਾਂ ਪੈਰਾਂ ਦੇ ਵਿੱਚ ਜਲਨ ਹੁੰਦੀ ਹੈ, ਤੁਹਾਨੂੰ ਇਹ ਪਰੇਸ਼ਾਨ ਕਰਦੀ ਹੈ, ਤਾਂ ਦੋ ਚਮਚ ਗੂੰਦ ਕਤੀਰਾ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਬਰਤਨ ਦੇ ਵਿੱਚ ਭਿਉਂਦੇ, ਉਹੀ ਜਿਵੇਂ ਪਹਿਲਾਂ ਦੱਸਿਆ ਵੀ ਮਿੱਟੀ ਦਾ ਬਰਤਨ ਹੋਵੇ ਜਾਂ ਕੱਚ ਦਾ, ਅਤੇ ਸਵੇਰੇ ਇਸ ਵਿੱਚ ਸ਼ੱਕਰ ਮਿਲਾ ਕੇ ਪੀ ਲਓ। ਇਹਦੇ ਨਾਲ ਜਿਹੜੀ ਜਲਨ ਵੀ ਠੀਕ ਹੋ ਜਾਂਦੀ ਹੈ। ਗੂੰਦ ਕਤੀਰੇ ਦੇ ਸੇਵਨ ਨਾਲ ਜਿਹੜੀ ਹੈਗੀ ਹੈ ਖੂਨ ਦੀ ਘਾਟ ਵੀ ਪੂਰੀ ਹੁੰਦੀ ਹੈ। ਜਿਹੜੇ ਅਨੀਮੀਆ ਦੇ ਮਰੀਜ਼ ਹੈ, ਜਿਨ੍ਹਾਂ ਦੇ ਵਿੱਚ ਖੂਨ ਦੀ ਘਾਟ ਹੈ, ਉਹਨਾਂ ਨੂੰ ਰੂਟੀਨ ਦੇ ਵਿੱਚ ਗੂੰਦ ਕਤੀਰਾ ਭਿਉਂ ਕੇ ਸੇਵਨ ਕਰਨਾ ਚਾਹੀਦਾ। ਇਹਦੇ ਸੇਵਨ ਨਾਲ ਜਿਹੜੀ ਹੈਗੀ ਹੈ ਅਨੀਮੀਆ ਦੀ ਜਿਹੜੀ ਸਮੱਸਿਆ ਉਹ ਵੀ ਹੱਲ ਹੁੰਦੀ ਹੈ। ਹੋਰ ਵੀ ਕਈ ਬਿਮਾਰੀਆਂ ਤੋਂ ਛੁਟਕਾਰਾ ਦਵਾਉਂਦਾ, ਜਿਵੇਂ ਮਾਈਗ੍ਰੇਨ, ਚੱਕਰ ਆਉਣਾ, ਉਲਟੀ ਵਗੈਰਾ, ਇਹ ਸਾਰੀਆਂ ਸਮੱਸਿਆਵਾਂ ਠੀਕ ਹੋ ਜਾਂਦੀਆਂ। ਇਸ ਲਈ ਇਹਦੀ ਨਿਯਮਿਤ ਵਰਤੋਂ ਕਰਨੀ ਚਾਹੀਦੀ ਹੈ। ਇਹ ਸਰੀਰ ਨੂੰ ਹਾਈਡਰੇਟ ਕਰਕੇ ਰੱਖਦਾ, ਠੰਡਕ ਵੀ ਪਹੁੰਚਾਉਂਦਾ ਸਰੀਰ ਨੂੰ ਅਤੇ ਸਰੀਰ ਦੇ ਵਿੱਚ ਜਿਹੜਾ ਵਾਟਰ ਲੈਵਲ ਹੈ ਉਹਨੂੰ ਵੀ ਬਣਾ ਕੇ ਰੱਖਦਾ। ਗਰਮੀ ਦੇ ਲਿਹਾਜ਼ ਨਾਲ ਇਹ ਜਿਹੜੀ ਜੜੀ ਬੂਟੀ ਬਹੁਤ ਹੀ ਫਾਇਦੇਮੰਦ ਹੈ। ਸਰੀਰ ਨੂੰ ਹਾਈਡਰੇਟ ਰੱਖਣ ਲਈ ਇਹਨੂੰ ਨਿੰਬੂ ਪਾਣੀ, ਨਾਰੀਅਲ ਪਾਣੀ ਜਾਂ ਫਲਾਂ ਦੇ ਜੂਸ ਜਾਂ ਜਿਹੜੀਆਂ ਵੀ ਆਪਾਂ ਹੋਰ ਡਰਿੰਕਸ ਪੀਂਦੇ ਹਾਂ ਉਹਦੇ ਵਿੱਚ ਸ਼ਾਮਲ ਕਰ ਸਕਦੇ ਹਾਂ। ਇਹਦੇ ਨਾਲ ਹੀਟ ਸਟ੍ਰੋਕ ਦਾ ਵੀ ਖਤਰਾ ਬਹੁਤ ਘੱਟ ਜਾਂਦਾ। ਇਹਦੇ ਵਿੱਚ ਫਾਈਬਰ ਜ਼ਿਆਦਾ ਹੋਣ ਕਰਕੇ ਕਾਫੀ ਮਾਤਰਾ 'ਚ ਫਾਈਬਰ ਪਾਇਆ ਜਾਂਦਾ ਇਹਦੇ ਵਿੱਚ, ਤਾਂ ਇਹ ਪਾਚਨ ਪ੍ਰਣਾਲੀ, ਡਾਈਜੈਸ਼ਨ ਸਿਸਟਮ ਨੂੰ ਠੀਕ ਕਰਦਾ, ਉਹਦੇ ਲਈ ਵਧੀਆ ਇਹ ਕਾਰਗਰ ਸਾਬਤ ਹੁੰਦਾ। ਇਹਦੇ ਨਾਲ ਪਾਚਨ ਕਿਰਿਆ ਜਿਹੜੀ ਠੀਕ ਹੁੰਦੀ ਹੈ, ਅੰਤੜੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ, ਅੰਤੜੀਆਂ ਨੂੰ ਨਿਯਮਤ ਅਤੇ ਆਸਾਨ ਬਣਾਉਂਦਾ। ਕਬਜ਼ ਦੀ ਸਮੱਸਿਆ ਵੀ ਇਹਦੇ ਨਾਲ ਨਹੀਂ ਰਹਿੰਦੀ, ਬਸ਼ਰਤੇ ਕਿ ਇਹਦੇ ਨਾਲ ਪਾਣੀ ਵੱਧ ਪੀਤਾ ਜਾਵੇ, ਨਹੀਂ ਤਾਂ ਇਕੱਲਾ ਜੇ ਆਪਾਂ ਘੱਟ ਪਾਣੀ ਪੀਵਾਂਗੇ ਤਾਂ ਇਹ ਕਬਜ਼ ਵੀ ਕਰਦਾ। ਗੂੰਦ ਕਤੀਰੇ 'ਚ ਕੈਲਸ਼ੀਅਮ ਅਤੇ ਮੈਗਨੀਸ਼ੀਅਮ ਪਾਇਆ ਜਾਂਦਾ, ਮਾਤਰਾ ਜ਼ਿਆਦਾ ਪਾਈ ਜਾਂਦੀ ਇਹਦੇ ਵਿੱਚ ਇਹ, ਇਸ ਕਰਕੇ ਜੋੜਾਂ ਦੇ ਦਰਦ ਨੂੰ ਠੀਕ ਕਰਨ ਵਿੱਚ ਮਦਦ ਕਰਦਾ, ਜੋੜਾਂ ਨੂੰ ਮਜ਼ਬੂਤ ਕਰਦਾ। ਜੇਕਰ ਤੁਸੀਂ ਗਠੀਆ ਤੋਂ ਪੀੜਤ ਹੋ ਤਾਂ ਤੁਸੀਂ ਇਹਦਾ ਸੇਵਨ ਕਰ ਸਕਦੇ ਹੋ, ਇਹ ਬਹੁਤ ਲਾਭਕਾਰੀ ਹੁੰਦਾ ਇਹਦੇ ਵਿੱਚ। ਗੂੰਦ ਕਤੀਰੇ ਦੇ ਵਿੱਚ ਐਂਟੀ ਇਨਫਲੇਮੇਟਰੀ, ਐਂਟੀ ਏਜਿੰਗ ਗੁਣ ਪਾਏ ਜਾਂਦੇ ਆ। ਇਹ ਝੁਰੜੀਆਂ ਨੂੰ ਘੱਟ ਕਰਦਾ, ਫਾਈਨ ਲਾਈਨਾਂ ਨੂੰ ਹਟਾਉਣ ਦੇ ਵਿੱਚ ਮਦਦ ਕਰਦਾ, ਇਹ ਪਿਗਮੈਂਟੇਸ਼ਨ ਨੂੰ ਘਟਾਉਂਦਾ, ਮੁਹਾਸਿਆਂ ਤੋਂ ਛੁਟਕਾਰਾ ਪਾਉਣ ਵਿੱਚ ਵੀ ਮਦਦਗਾਰ ਹੈ, ਜ਼ਖਮਾਂ ਨੂੰ ਠੀਕ ਕਰਨ ਵਿੱਚ ਮਦਦ ਕਰਦਾ। ਫਾਈਬਰ ਹੋਣ ਕਰਕੇ ਇਹ ਡਾਈਜੈਸ਼ਨ ਸਿਸਟਮ ਠੀਕ ਰੱਖਦਾ, ਪੇਟ ਨੂੰ ਘੱਟ ਕਰਦਾ ਅਤੇ ਨਾਲ ਹੀ ਇਹ ਜਿਹੜਾ ਮੋਟਾਪੇ ਨੂੰ ਵੀ ਘੱਟ ਕਰਦਾ। ਭਾਰ ਘਟਾਉਣ ਦੇ ਵਿੱਚ ਇਹ ਬਹੁਤ ਫਾਇਦੇਮੰਦ ਹੈ, ਕਿਉਂਕਿ ਇਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਮਾਤਰਾ ਹੁੰਦਾ। ਜਦੋਂ ਤੁਸੀਂ ਇਹਨੂੰ ਖਾਂਦੇ ਹੋ ਤਾਂ ਇਹਦੇ ਨਾਲ ਫਿਰ ਤੁਹਾਡੀ ਜਿਹੜੀ ਕਿ ਭੁੱਖ ਕਾਫੀ ਟਾਈਮ ਤੁਹਾਨੂੰ ਨਹੀਂ ਲੱਗਦੀ। ਇਸ ਦੀ ਸਮੂਦੀ ਬਣਾ ਕੇ ਪੀਤੀ ਜਾ ਸਕਦੀ ਹੈ। ਇਸ ਦੇ ਸੇਵਨ ਨਾਲ ਲੰਬਾ ਸਮਾਂ ਤੁਹਾਨੂੰ ਜਦੋਂ ਪੇਟ ਭਰਿਆ ਮਹਿਸੂਸ ਹੋਵੇਗਾ ਤਾਂ ਤੁਸੀਂ ਕੁਝ ਵੀ ਖਾਣ ਤੋਂ ਮਨਾ ਕਰੋਗੇ, ਜਿਹਦੇ ਨਾਲ ਤੁਹਾਡਾ ਜਿਹੜਾ ਮੋਟਾਪਾ ਘਟਦਾ। ਇਨ ਨਟਸ਼ੈਲ ਗੂੰਦ ਕਤੀਰਾ ਜਿਹੜਾ ਨਰਵਸ ਸਿਸਟਮ ਦੇ ਲਈ ਬਹੁਤ ਹੀ ਵਧੀਆ ਮੰਨਿਆ ਜਾਂਦਾ, ਦਿਮਾਗ ਨੂੰ ਠੰਡਕ ਪ੍ਰਦਾਨ ਕਰਦਾ, ਫਾਈਬਰ ਕਰਕੇ ਪਾਚਨ ਪ੍ਰਣਾਲੀ ਨੂੰ ਠੀਕ ਰੱਖਦਾ, ਇੰਟੈਸਟਾਈਨ ਜਿਹੜੀ ਗੁੱਡ ਹੈ, ਪੇਟ ਦੇ ਰੋਗਾਂ ਨੂੰ ਦੂਰ ਕਰਦਾ, ਇਮਿਊਨਿਟੀ ਨੂੰ ਬੂਸਟ ਕਰਦਾ, ਖਾਂਸੀ, ਜ਼ੁਕਾਮ, ਨਜ਼ਲਾ, ਵਾਇਰਲ ਇਨਫੈਕਸ਼ਨ ਤੋਂ ਬਚਾਉਂਦਾ, ਹੀਟ।